ਜਿਸ ਤਰੀਕੇ ਦੇ ਨਾਲ ਮੁਲਜ਼ਮਾਂ ਦੇ ਵੱਲੋਂ ਕਤਲ ਕੀਤਾ ਗਿਆ, ਚਾਕੂ ਅੰਦਰ ਵੜ ਕੇ ਅੰਤੜੀਆਂ ਤੱਕ ਬਾਹਰ ਕੱਢੀਆਂ, ਵੀ ਉਹ ਕ੍ਰਿਮੀਨਲ ਸੀਗੇ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਮਿਲਿਆ ਬਾਰਾਂ ਦੇ ਵਿੱਚੋਂ ਕਿਸੇ ਦਾ?
ਇੱਥੋਂ ਵੀ ਲੋਕਲ ਪਤਾ ਕਰ ਰਹੇ ਹਾਂ ਤੇ ਪਰ ਉਹ ਤੋਂ ਪਿੱਛੋਂ ਵੀ ਅਸੀਂ ਕਲੀਅਰ, ਜਿੱਥੋਂ ਪਿੱਛੋਂ ਜੇਕਰ ਇਹਨਾਂ ਦੇ ਜਿੱਥੋਂ ਪੇਰੈਂਟਸ ਵੀ ਰਹਿੰਦੇ ਆ, ਉੱਥੋਂ ਵੀ ਇਹਨਾਂ ਦਾ ਸਾਰਾ ਰਿਕਾਰਡ ਚੈੱਕ ਕਰ ਰਹੇ ਹਾਂ। ਹੀਟ ਆਫ the moment ਦੇ ਵਿੱਚ ਉਹ ਵੀ ਉੱਥੇ ਲੰਗਰ ਖਾਣਾ ਤੇ ਇਹ ਗਿਆਰਾਂ ਫੇਜ਼ ਦੇ ਵਿੱਚ ਖੜ੍ਹੇ ਸੀ ਤੇ ਜਦੋਂ ਇੱਕ ਉੱਥੇ ਨਿਕਲੇ ਤੇ ਹੀਟ ਆਫ the moment 'ਤੇ ਹੀ ਹੋਇਆ, ਕੋਈ ਇਹ ਨਹੀਂ ਪੁਰਾਣੀ ਕੋਈ ਰੰਜਿਸ਼।
ਹੂੰ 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 ਹੁਣ ਹੋਰ ਵੀ ਗ੍ਰਿਫਤਾਰੀਆਂ ਹੋ ਹੋ ਸਕਦੀਆਂ ਨੇ, ਕਿਉਂਕਿ ਇਹ ਵੀ ਚਰਚਾ ਰਹੀ ਹੈ ਮੋਹਾਲੀ ਪੁਲਿਸ ਯੂਪੀ ਬਿਹਾਰ ਵਾਲੇ ਪਾਸੇ ਵੀ ਲਗਾਤਾਰ ਮੁਸਤੈਦ ਹੈ, ਉਧਰ ਵੀ ਪਤਾ ਕਰ ਰਹੀ ਹੈ।
ਬਿਲਕੁਲ, ਸਾਡੀਆਂ ਪਾਰਟੀਆਂ ਅਜੇ ਵੀ ਬਾਹਰ ਫਿਰ ਹੈ, ਮਤਲਬ ਆਈ ਮੈਂ ਤੁਹਾਨੂੰ ਸਪੈਸੀਫਿਕ ਨਹੀਂ ਦੱਸ ਸਕਦਾ ਕਿਉਂਕਿ ਜਿੱਥੇ ਵੀ ਬੰਦੇ ਜਿੱਥੇ ਹੈਗੇ ਆ, ਅਸੀਂ ਜਿਹੜੇ ਵੀ ਦੋ ਚਾਰ ਰਹਿ ਰਹੇ ਆ, ਉਹ ਵੀ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਹੂੰ ਹੂੰ
ਵੀ ਜਦੋਂ ਵੀ ਤੁਹਾਨੂੰ ਕੋਈ ਕਿਰਾਏਦਾਰ, ਨੌਕਰ ਵਗੈਰਾ ਕੋਈ ਵੀ ਆਉਂਦਾ, ਭਾਵੇਂ ਕੋਈ ਕ ਤੁਹਾਡਾ ਕੋਈ ਕੰਮ ਕਰਨ ਲਈ ਕਿਰਾਏ 'ਤੇ ਘਰ ਲੈਂਦਾ, ਉਹਦੀ ਸਾਰੇ ਦੇ ਸਾਰੇ ਜ਼ਰੂਰ ਸਾਡੇ ਕੋਲ ਮਤਲਬ ਸੰਬੰਧਿਤ ਥਾਣੇ ਆਪਣੇ ਸਾਂਝ ਦੇ ਵਿੱਚ ਆ ਕੇ ਆਪਣੀ ਵੈਰੀਫਿਕੇਸ਼ਨ ਕਰਾਓ ਤਾਂ ਕਿ ਇਹਨਾਂ ਕੋਈ ਵੀ ਬੰਦਾ ਹੈ ਉਹਦੇ ਐਂਟੀਸੀਡੈਂਟਸ ਵੈਰੀਫਾਈ ਹੋ ਸਕਣ।
ਜੀ, ਹੂੰ Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਸ਼ਿਵਰਾਤਰੀ ਵਾਲੇ ਦਿਨ ਮੋਹਾਲੀ ਦੇ ਗਿਆਰਾਂ ਫੇਜ਼ ਦੇ ਵਿੱਚ ਕੁਝ ਪ੍ਰਵਾਸੀਆਂ ਦੇ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕੀਤਾ ਜਾਂਦਾ ਹੈ। ਮੁੰਡੇ ਦਾ ਨਾਮ ਸੀਗਾ ਗੁਰਸੇਵਕ ਸਿੰਘ। ਇਹ ਮਾਮਲਾ ਬਹੁਤ ਵੱਡੇ ਪੱਧਰ ਤੇ ਫੈਲ ਚੁੱਕਿਆ ਸੀ, ਪਰ ਮੋਹਾਲੀ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਕਤਲ ਕੇਸ ਦੀ ਗੁੱਥੀ ਸੁਲਝਾਈ ਹੈ। ਡੀਐਸਪੀ ਹਰਸਿਮਰਨ ਸਿੰਘ ਬੱਲ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡੀਐਸਪੀ ਸਾਹਿਬ, ਜਿਸ ਤਰੀਕੇ ਦੇ ਨਾਲ ਕਤਲ ਹੋਇਆ ਉਸ ਤੋਂ ਬਾਅਦ ਮੋਹਾਲੀ ਪੁਲਿਸ ਲਗਾਤਾਰ ਮੁਲਜ਼ਮਾਂ ਦੀ ਪੈੜ ਨਾਪ ਰਹੀ ਸੀਗੀ ਤੇ ਹੁਣ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਤਾਂ ਕੁੱਲ ਕਿੰਨੇ ਗ੍ਰਿਫਤਾਰ ਹੋਏ ਨੇ?
ਬੇਸਿਕਲੀ ਮਹਾਸ਼ਿਵਰਾਤਰੀ ਤੋਂ ਇੱਕ ਰਾਤ ਪਹਿਲਾਂ ਚੌਦਾਂ ਪੰਦਰਾਂ ਦੀ ਰਾਤ ਨੂੰ ਗਿਆਰਾਂ ਫੇਜ਼ ਦੇ ਮੰਦਰ ਦੇ ਕੋਲ ਇੱਕ ਝਗੜਾ ਹੁੰਦਾ ਇੱਕ ਤੇ ਹੀਟ ਆਫ the moment ਦੇ ਵਿੱਚ ਬੰਦੇ 'ਤੇ ਕਤਲ ਹੁੰਦਾ, ਜੋ ਮ੍ਰਿਤਕ ਗੁਰਸੇਵ ਸਿੰਘ, ਜੋ ਕਿ ਬੜੀ ਮੰਦਭਾਗੀ ਘਟਨਾ ਹੈ। ਉਹਦੇ 'ਤੇ ਫਿਰ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਨੇ ਅਤੇ ਐਸ ਪੀ ਸਿਟੀ ਦਿਲਪ੍ਰੀਤ ਸਰ ਨੇ ਅਤੇ ਸਾਡੀਆਂ ਸਾਰਿਆਂ ਦੀਆਂ ਅੱਡ ਅੱਡ ਅਸੀਂ ਪਾਰਟੀਆਂ ਬਣਾਈਆਂ, ਜਿਹਦੇ 'ਤੇ ਪਾਰਟੀਆਂ ਦੇ ਕਰਕੇ ਅਸੀਂ ਹੁਣ ਤੱਕ ਬਾਰਾਂ ਮੁਲਜ਼ਮ ਉਹਦੇ ਵਿੱਚ ਮੁਕੱਦਮਾ ਨੰਬਰ ਸਤਾਈ ਡੇਟਡ ਪੰਦਰਾਂ ਦੋ ਅੰ- ਅ, ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਦੇ ਵਿੱਚ ਬਾਰਾਂ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ।
ਸੋ ਡੀਐਸਪੀ ਸਾਹਿਬ, ਇਸ ਪੂਰੇ ਕਤਲ ਦੇ ਵਿੱਚ ਇੱਕ ਚੀਜ਼ ਬਹੁਤ ਅਜੀਬ ਜਿਹੀ ਰਹੀ, ਕਹਿੰਦੇ ਅ, ਵੀ ਜਿਸ ਤਰੀਕੇ ਦੇ ਨਾਲ ਮੁਲਜ਼ਮਾਂ ਦੇ ਵੱਲੋਂ ਕਤਲ ਕੀਤਾ ਗਿਆ, ਚਾਕੂ ਅੰਦਰ ਵਾੜ ਕੇ ਅੰਤੜੀਆਂ ਤੱਕ ਬਾਹਰ ਕੱਢੀਆਂ, ਵੀ ਉਹ ਕ੍ਰਿਮੀਨਲ ਸੀਗੇ। ਕੋਈ ਕ੍ਰਿਮੀਨਲ ਬੈਕਗ੍ਰਾਉਂਡ ਮਿਲਿਆ ਬਾਰਾਂ ਦੇ ਵਿੱਚੋਂ ਕਿਸੇ ਦਾ?
ਨਹੀਂ, ਉਹਦੇ 'ਚ ਅਸੀਂ ਫਿਰ ਵੀ ਅਸੀਂ ਇਹਨਾਂ ਦੇ ਇੱਥੋਂ ਵੀ ਲੋਕਲ ਪਤਾ ਕਰ ਰਹੇ ਹਾਂ ਤੇ ਪਰ ਉੱਥੋਂ ਅ, ਪਿੱਛੋਂ ਵੀ ਅਸੀਂ ਕਲੀਅਰ, ਜਿੱਥੋਂ ਪਿੱਛੋਂ ਜੇਕਰ ਇਹਨਾਂ ਦੇ ਜਿੱਥੋਂ ਪੇਰੈਂਟਸ ਵੀ ਰਹਿੰਦੇ ਆ, ਉੱਥੋਂ ਵੀ ਇਹਨਾਂ ਦਾ ਸਾਰਾ ਰਿਕਾਰਡ ਚੈੱਕ ਕਰ ਰਹੇ ਹਾਂ ਤੇ ਉਹਦੇ ਵੱਖਰੇ ਤੌਰ ਤੇ ਤੁਹਾਨੂੰ ਇਹਦੇ ਬਾਰੇ ਬਰੀਫ ਕੀਤਾ ਜਾਊਗਾ।
ਅ, ਅੱਛਾ, ਇੱਕ ਇਹ ਵੀ ਕਿਹਾ ਜਾਂਦਾ ਮੁੰਡਾ ਜਿਹੜਾ ਸੀਗਾ ਮੋਹਾਲੀ ਦਾ ਨਹੀਂ ਸੀਗਾ ਗੁਰਸੇਵਕ, ਕਿਤੇ ਹੋਰ ਦਾ ਸੀਗਾ। ਉਹਦਾ ਬੈਕਗ੍ਰਾਉਂਡ ਸੀਗਾ, ਉਹਦਾ ਪਰਿਵਾਰ ਬੇਸਿਕਲੀ ਕਿੱਥੋਂ ਸੀ?
ਇਹ ਬੇਸਿਕਲੀ ਰਾਣੀਆਂ ਹਰਿਆਣੇ ਦੇ ਰਹਿਣ ਵਾਲੇ ਆ ਤੇ ਗੁਰਸੇਵ ਸਿੰਘ ਉਹਨਾਂ ਦਾ ਬੇਟੇ ਦਾ ਨਾਂ ਹੈ ਤੇ ਉਹ ਅ, ਅ, ਹਰਿਆਣੇ ਦੇ ਰਹਿਣ ਵਾਲੇ ਆ ਜੀ।
ਹੂੰ ਤੇ ਮੋਹਾਲੀ ਦੇ ਵਿੱਚ ਕੋਈ ਕੰਮਕਾਰ ਕਰਦੇ ਸੀ ਇਹ?
ਇਹ ਹਾਂਜੀ, ਇਹਨਾਂ ਦਾ ਇਮੀਗ੍ਰੇਸ਼ਨ ਦਾ ਅ, ਕੰਮ ਸੀ।
ਅੱਛਾ, ਤੇ ਅ, ਪੁਲਿਸ ਜਾਂਚ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਕਿ ਗੁਰਸੇਵਕ ਸਿੰਘ ਦੀ ਉਹਨਾਂ ਦੇ ਨਾਲ ਕੋਈ ਰੰਜਿਸ਼ ਹੋਈ ਸੀ? ਕਿਉਂਕਿ ਇਹ ਵੀ ਕਹਿ ਰਹੇ ਨੇ ਕਿ ਗੁਰਸੇਵਕ ਸਿੰਘ ਦਾ ਕਤਲ ਐਵੇਂ ਹੀ ਨਹੀਂ ਹੋਇਆ, ਸ਼ਾਇਦ ਲੜਾਈ ਦੇ ਵਿੱਚ ਜਾਣ ਕੇ ਗਿਆ ਸੀ ਗੁਰਸੇਵਕ।
ਨਹੀਂ ਨਹੀਂ, ਇਹਦੇ ਇਹਦੇ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ
Basically heat of the moment ਦੇ ਵਿੱਚ ਉਹ ਵੀ ਉੱਥੇ ਲੰਗਰ ਖਾਣਾ ਤੇ ਇਹ ਗਿਆਰਾਂ ਫੇਜ਼ ਦੇ ਵਿੱਚ ਖੜੇ ਸੀ ਤੇ ਜਦੋਂ ਇੱਕ ਅ, ਉੱਥੇ ਨਿਕਲੇ ਤੇ ਹੀਟ ਆਫ the moment ਤੇ ਹੀ ਹੋਇਆ ਹੈ।
ਹੂੰ ਹੂੰ ਹੂੰ
ਕੋਈ ਇਹ ਨਹੀਂ ਪੁਰਾਣੀ ਕੋਈ ਰੰਜਿਸ਼ ਨਹੀਂ ਸੀ।
ਹੂੰ ਹੂੰ ਹੂੰ
ਉਹ ਕਿਤੇ ਰਹਿਣ ਵਾਲੇ ਆ, ਇਹ ਕਿਤੇ ਦੇ, ਇਹਦੇ ਵਿੱਚੋਂ ਫੈਦਾਂ ਦੇ ਹੈਗੇ ਆ, ਚੰਡੀਗੜ੍ਹ ਦੇ, ਜਗਤਪੁਰ ਕੰਡਾਲੇ ਦੇ ਅ, ਵੀ ਦੋਸ਼ੀ ਹੈ।
ਹੂੰ ਹੂੰ ਹੂੰ
ਸੋ ਇਹ ਇਹ ਕੋਈ ਪੁਰਾਣੀ ਰੰਜਿਸ਼ ਵਗੈਰਾ ਕੁਛ ਨਹੀਂ ਸੀ।
ਅੱਛਾ, ਮੋਹਾਲੀ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ ਜਿਹੜੇ ਬਾਰਾਂ ਗ੍ਰਿਫਤਾਰ ਕੀਤੇ ਨੇ, ਕਤਲ ਤੋਂ ਬਾਅਦ ਕਿੱਥੇ ਫਰਾਰ ਹੋਏ ਸੀ, ਕਿੱਥੋਂ ਰਾਉਂਡ ਅਪ ਕੀਤਾ ਗਿਆ?
ਇਹ ਬੇਸਿਕਲੀ ਸਾਡੀਆਂ ਜਿਹੜੀਆਂ ਪਾਰਟੀਆਂ ਨੋਇਡਾ, ਦਿੱਲੀ, ਯੂਪੀ ਦਾ ਤੇ ਆਲ ਓਵਰ ਗਈਆਂ ਸੀਗੀਆਂ, ਆਲ ਆਊਟ ਅਸੀਂ ਗਏ ਸੀ ਤੇ ਇਹਦੇ ਵਿੱਚ ਅੱਠ ਅ, ਕੀ ਕਹਿੰਦੇ ਜਿਹੜੇ ਟੋਟਲ ਬਾਰਾਂ ਮੁਲਜ਼ਮ, ਜਿਨ੍ਹਾਂ ਚੋਂ ਦੋ ਨਾਬਾਲਗ ਹੈ ਤੇ ਬਾਰਾਂ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ ਹੈ ਜੀ।
ਹੂੰ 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 ਤੇ ਹੁਣ ਹੋਰ ਵੀ ਗ੍ਰਿਫਤਾਰੀਆਂ ਹੋ ਚ- ਹੋ ਸਕਦੀਆਂ ਨੇ, ਕਿਉਂਕਿ ਇਹ ਵੀ ਚਰਚਾ ਰਹੀ ਹੈ ਮੋਹਾਲੀ ਪੁਲਿਸ ਯੂਪੀ ਬਿਹਾਰ ਵਾਲੇ ਪਾਸੇ ਵੀ ਲਗਾਤਾਰ ਮੁਸਤੈਦ ਹੈ, ਉਧਰ ਵੀ ਪਤਾ ਕਰ ਰਹੀ ਹੈ।
ਬਿਲਕੁਲ, ਸਾਡੀਆਂ ਪਾਰਟੀਆਂ ਅਜੇ ਵੀ ਅ, ਬਾਹਰ ਫਿਰ ਅ, ਹੈ।
ਹੂੰ
ਮਤਲਬ ਆਈ ਮੈਂ ਤੁਹਾਨੂੰ ਸਪੈਸੀਫਿਕ ਨਹੀਂ ਦੱਸ ਸਕਦਾ ਕਿਉਂਕਿ ਜਿੱਥੇ ਵੀ ਬੰਦੇ ਜਿੱਥੇ ਹੈਗੇ ਆ, ਅਸੀਂ ਜਿਹੜੇ ਵੀ ਥੋ- ਅ, ਦੋ ਚਾਰ ਰਹਿ ਰਹੇ ਆ, ਉਹ ਵੀ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਹੂੰ ਹੂੰ ਅੱਛਾ, ਇੱਕ ਮੋਹਾਲੀ ਦੇ ਵਿੱਚ ਵੈਰੀਫਿਕੇਸ਼ਨ ਦਾ ਮਾਮਲਾ ਬਹੁਤ ਉੱਠਦਾ ਹੈ, ਕਿਉਂਕਿ ਪਹਿਲਾਂ ਤੁਹਾਨੂੰ ਯਾਦ ਹੋਏਗਾ ਕੁੰਬੜਾ ਕਤਲਕਾਂਡ ਉੱਠ- ਉੱਠਿਆ, ਉਦੋਂ ਵੀ ਬਹੁਤ ਸਾਰੇ ਸਵਾਲ ਖੜੇ ਹੋਏ, ਫਿਰ ਦੁਬਾਰਾ ਇਹ ਗਿਆਰਾਂ ਫੇਸ ਵਾਲਾ ਕਤਲ। ਆਖਰਕਾਰ ਪੁਲਿਸ ਬਾਰ-ਬਾਰ ਵੈਰੀਫਿਕੇਸ਼ਨ ਕਰਵਾਉਂਦੀ ਹੈ, ਫਿਰ ਵੀ ਇਹ ਕੁਝ ਲੋਕ ਬਚੇ ਰਹਿ ਜਾਂਦੇ ਨੇ। ਕੋਈ ਪਲੈਨਿੰਗ ਹੈ ਵੀ ਕਿ ਜਿਹੜੇ ਲੋਕ ਇਸ ਤਰੀਕੇ ਨਾਲ ਲੁੱਕ ਕੇ ਰਹਿੰਦੇ ਨੇ ਪੁਲਿਸ ਵੈਰੀਫਿਕੇਸ਼ਨ ਤੋਂ, ਉਹਨਾਂ ਨੂੰ ਕਿਵੇਂ ਲੱਭਿਆ ਜਾਏਗਾ ਹੁਣ?
ਨਹੀਂ, ਮ- ਲੁਕਣ ਵਾਲੀ ਕੋਈ ਗੱਲ ਨਹੀਂ ਹੈ। ਮਤਲਬ ਬੇਸਿਕਲੀ ਜਦੋਂ ਸਾਡੀ ਵੈਰੀਫਿਕੇਸ਼ਨ ਟੋਟਲ ਅਸੀਂ ਅ, ਸਾਡੇ ਸਾਂਝ ਵੱਲੋਂ ਵੀ ਕੀਤੀ ਜਾਂਦੀ ਹੈ, ਸਾਰੇ ਥਾਣਿਆਂ ਵੱਲੋਂ ਵੀ ਕੀਤੀ ਜਾਂਦੀ ਹੈ। ਵੈਸੇ ਅ, ਜਿੱਥੇ ਵੀ ਕੋਈ ਕਿਰਾਏਦਾਰ ਉਹਦੇ ਤੇ ਹੈ, ਤੇ ਉਹਦੇ 'ਚ ਹਮੇਸ਼ਾ ਹੀ ਕੀਤੀ ਜਾਂਦੀ ਹੈ। ਸਾਰੇ ਹੀ ਅਸੀਂ ਸੁਹਾਣਾ, ਕੁੰਬੜਾ, ਜਗਤਪੁਰਾ ਤੇ ਹੋਰ ਮੌਲੀ, ਜਿੰਨੇ ਵੀ ਉਹਦੇ ਤੇ ਹੈ ਸਾਡੇ ਏਰੀਏ ਦੇ, ਅਸੀਂ ਬਕਾਇਦਾ ਅਰਾਊਂਡ ਦੀ ਕਲੌਕ ਕਰਾਉਂਦੇ ਰਹਿੰਦੇ ਹਾਂ ਵੈਰੀਫਿਕੇਸ਼ਨ। ਤੇ ਤੁਹਾ- ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਹਮੇਸ਼ਾ ਅਪੀਲ ਕਰਦੇ ਰਹਿੰਦੇ ਵੀ ਜਦੋਂ ਵੀ ਤੁਹਾਨੂੰ ਕੋਈ ਕਿਰਾਏਦਾਰ, ਨੌਕਰ ਵਗੈਰਾ ਕੋਈ ਵੀ ਆਉਂਦਾ, ਭਾਵੇਂ ਕੋਈ ਕ- ਤੁਹਾਡਾ ਅ, ਕੋਈ ਕੰਮ ਕਰਨ ਲਈ ਕਿਰਾਏ ਤੇ ਅ, ਘਰ ਲੈਂਦਾ ਹੈ, ਉਹਦੀ ਸਾਰੇ ਦੇ ਸਾਰੇ ਜ਼ਰੂਰ ਸਾਡੇ ਕੋਲ ਮਤਲਬ ਸੰਬੰਧਿਤ ਥਾਣੇ ਆਪਣੇ ਸਾਂਝ ਦੇ ਵਿੱਚ ਆ ਕੇ ਆਪਣੀ ਵੈਰੀਫਿਕੇਸ਼ਨ ਕਰਾਓ, ਤਾਂ ਕਿ ਇਹਨਾਂ ਕੋਈ ਵੀ ਬੰਦਾ ਹੈ ਉਹਦੇ ਐਂਟੀਸੀਡੈਂਟਸ ਵੈਰੀਫਾਈ ਹੋ ਸਕਣ।
ਜੀ, ਬਿਲਕੁਲ। ਸੋ ਬਿਲਕੁਲ ਇਹ ਡੀਐਸਪੀ ਹਰਸਿਮਰਨ ਸਿੰਘ ਬੱਲ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਬਾਰਾਂ ਗ੍ਰਿਫਤਾਰੀਆਂ ਹੋਈਆਂ ਨੇ। ਮੋਹਾਲੀ ਪੁਲਿਸ ਨੇ ਬਹੁਤ ਹੀ ਮੁਸਤੈਦੀ ਤੇ ਚਲਾਕੀ ਦੇ ਨਾਲ ਇਹਨਾਂ ਜਿਹੜੇ ਬਾਰਾਂ ਮੁਲਜ਼ਮਾਂ ਨੂੰ ਰਾਉਂਡ ਅਪ ਕੀਤਾ, ਜਿਸ ਦੇ ਵਿੱਚੋਂ ਦੋ ਨਾਬਾਲਗ ਨੇ। ਤੇ ਮੋਹਾਲੀ ਪੁਲਿਸ ਜਿਹੜੀ ਹੈ ਲਗਾਤਾਰ ਯੂਪੀ ਵਾਲੇ ਖੇਤਰਾਂ ਦੇ ਵਿੱਚ ਲੱਗੀ ਹੋਈ ਆ ਉਹਨਾਂ ਬਾਕੀ ਮੁਲਜ਼ਮਾਂ ਨੂੰ ਲੱਗਣ ਲੱਭਣ ਦੇ ਵਿੱਚ ਜੋ ਇਸ ਮਾਮਲੇ ਦੇ ਵਿੱਚ ਇਨਵੋਲਵ ਸੀਗੇ। ਤੇ ਕਿਤੇ ਨਾ ਕਿਤੇ ਮੋਹਾਲੀ ਪੁਲਿਸ ਵਧਾਈ ਦੀ ਪਾਤਰ ਬਣਦੀ ਹੈ, ਜੋ ਕਿ ਕੁਝ ਹੀ ਘੰਟਿਆਂ ਦੇ ਵਿੱਚ ਇਸ ਪੂਰੇ ਮਾਮਲੇ ਨੂੰ ਜਿਹੜਾ ਆ ਮੋਹਾਲੀ ਪੁਲਿਸ ਦੇ ਵੱਲੋਂ ਸੁਲਝਾਇਆ ਗਿਆ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.